ਇਸ ਦੇ ਨਾਲ ਹੀ Punjab ਸਰਕਾਰ ਨੇ ਬੀਬੀ ਨਿਰਪ੍ਰੀਤ ਕੌਰ ਦੀ ਸੁਰੱਖਿਆ ਵਾਪਸ ਲੈ ਲਈ ਹੈ। ਬੀਬੀ ਨਿਰਪ੍ਰੀਤ ਕੌਰ ਦਿੱਲੀ ਸਿੱਖ ਕਤਲੇਆਮ ਦੀ ਪੀੜਤਾ ਵੀ ਹੈ ਅਤੇ ਮੁੱਖ ਗਵਾਹ ਵੀ। ਕੁਝ ਸਮਾਂ ਪਹਿਲਾਂ ਉਸਨੇ ਦੋਸ਼ ਲਾਇਆ ਸੀ ਕਿ ਉਸ ਨੂੰ ਕਤਲੇਆਮ 'ਚ ਸ਼ਾਮਲ ਲੋਕਾਂ ਵੱਲੋਂ ਜਾਨ ਤੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਜਿਸ ਕਾਰਨ ਉਸ ਨੂੰ Punjab ਦੀ ਅਕਾਲੀ ਸਰਕਾਰ ਨੇ ਸੁਰੱਖਿਆ ਮੁਹੱਈਆ ਕਰਾ ਦਿੱਤੀ ਸੀ, ਪਰ ਅਚਾਨਕ ਬਗੈਰ ਕੋਈ ਕਾਰਨ ਦੱਸਿਆਂ ਇਹ ਸੁਰੱਖਿਆ ਵਾਪਸ ਲੈ ਲਈ ਹੈ। ਹਾਲਾਂਕਿ ਬੀਬੀ ਨਿਰਪ੍ਰੀਤ ਕੌਰ ਨੇ ਦੱਸਿਆ ਕਿ ਉਸ ਦੀ ਜਾਨ ਨੂੰ ਸਿੱਖ ਕਤਲੇਆਮ ਲਈ ਜ਼ਿੰਮੇਵਾਰ ਲੋਕਾਂ ਕੋਲੋਂ ਅਜੇ ਵੀ ਖਤਰਾ ਹੈ। ਇਸ ਦੇ ਨਾਲ ਹੀ ਮਾਮਲੇ ਦੀ ਪੈਰਵੀ ਕਰ ਰਹੇ ਵਕੀਲ ਐਚਐਸ ਫੂਲਕਾ ਨੇ ਕਿਹਾ ਹੈ ਕਿ Punjab ਸਰਕਾਰ ਵੱਲੋਂ ਚੁੱਕੇ ਗਏ ਇਸ ਕਦਮ ਦੇ ਨਾਲ ਕਤਲੇਆਮ ਲਈ ਜ਼ਿੰਮੇਵਾਰ ਲੋਕਾਂ ਦੇ ਹੌਸਲੇ ਵਧਣਗੇ ਅਤੇ ਉਹਨਾਂ ਨੂੰ ਹੱਲਾਸ਼ੇਰੀ ਮਿਲੇਗੀ। ਇਹ ਵੀ ਦੱਸਣਾ ਬਣਦਾ ਹੈ ਕਿ ਪਿਛਲੇ ਦਿਨੀਂ ਬੀਬੀ ਨਿਰਪ੍ਰੀਤ ਕੌਰ ਨੇ ਕਤਲੇਆਮ ਲਈ ਜ਼ਿੰਮੇਵਾਰ ਲੋਕਾਂ ਨੂੰ ਅਦਾਲਤ ਦੇ ਕਟਹਿਰੇ 'ਚ ਖੜ੍ਹਾ ਕਰਨ ਲਈ ਮੁੜ ਤੋਂ ਸੀਬੀਆਈ ਦੀ ਪੜਤਾਲ ਕਰਾਉਣ ਵਾਸਤੇ ਭੁੱਖ ਹੜਤਾਲ ਸ਼ੁਰੂ ਕੀਤੀ ਸੀ, ਜਿਸ ਦੇ ਬਾਅਦ ਕਰੀਬ 5 ਦਿਨਾਂ ਤੱਕ ਲਗਾਤਾਰ ਭੁੱਖ ਹੜਤਾਲ ਰੱਖਣ ਦੇ ਬਾਅਦ ਅਕਾਲ ਤਖਤ ਦੇ ਜਥੇਦਾਰ, Punjab ਦੇ ਉਪ ਮੁੱਖ ਮੰਤਰੀ ਅਤੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਨੇ ਉਹਨਾਂ ਦੀ ਭੁੱਖ ਹੜਤਾਲ ਖਤਮ ਕਰਾ ਦਿੱਤੀ ਸੀ।
ਸਿਕਿਉਰਿਟੀ ਜਦ ਦਾ ਕੇਸ ਚੱਲ ਰਿਹਾ ਮੇਰੀ ਤੇ ਚਾਰ ਪੰਜ, ਇਹ ਪੰਜਵੀਂ ਵਾਰੀ ਹੈ ਮੇਰੀ ਸਿਕਿਉਰਿਟੀ ਵਾਪਸ ਹੋਈ ਆ। ਤੇ ਸਾਨੂੰ ਚਾਰ ਚਾਰ ਸਿਕਿਉਰਿਟੀ ਗਨਮੈਨ ਮਿਲੇ ਸੀ ਤੇ ਹੁਣ ਸਾਨੂੰ ਆਰਡਰ ਮਿਲਿਆ ਕਿ ਸਾਰੇ ਵਾਪਸ ਕਰੋ। ਤੇ ਪਰ ਅਸੀਂ ਰਿਕੁਐਸਟ ਕਰਕੇ ਰੱਖੇ ਹੋਏ ਹੈ ਕਿ ਵੀ ਮੈਂ ਕਿਹਾ ਵੀ ਹਜੇ ਨਹੀਂ ਕਰਨਾ, ਸਾਨੂੰ ਕੋਰਟ 'ਚ ਕੰਮ ਹੈ ਕਿ ਤਾਂ ਕਰਕੇ। ਔਰ ਇਹਨਾਂ ਨੇ ਹੁਣ ਕੱਲ੍ਹ ਸਪੈਸ਼ਲੀ ਇੰਸਟਰਕਸ਼ਨਸ ਦਿੱਤੇ ਨੇ ਗਨਮੈਨਸ ਨੂੰ, ਅਗਰ ਤੁਸੀਂ ਵਾਪਸ ਨਹੀਂ ਆਓਗੇ ਤੇ ਅਸੀਂ ਤੁਹਾਡੀ ਐਬਸੈਂਟ ਲਗਾ ਦਾਂਗੇ। ਏਡੀਜੀਪੀ ਕੋਲ ਰਿਕੁਐਸਟ ਕਰਕੇ ਮੈਂ ਰੱਖੀ ਹੈ ਥਰਸਡੇ ਤੱਕ, ਮੈਂ ਰਿਟਰਨ ਕਰਨੀ ਹੈ ਫਰਾਈਡੇ ਨੂੰ। ਦੇਖੋ, ਇਹ ਤੇ ਸਾਨੂੰ ਮਰਵਾ ਰਹੇ ਨੇ, ਗੱਲ ਕਰ ਰਹੇ, ਤੇ ਗੱਲ ਗਲਤ ਹੈ ਇਹਨਾਂ ਦੀ। ਪਹਿਲਾਂ ਇਹਨਾਂ ਨੂੰ ਦੇਣੀ ਨਹੀਂ ਸੀ ਚਾਹੀਦੀ ਜੇ ਇਹਨਾਂ ਨੇ ਇਸ ਤਰ੍ਹਾਂ ਕਰਨਾ। ਇਹ ਤੇ ਜਾਣਬੁੱਝ ਕੇ ਸਾਨੂੰ ਤੰਗ ਕਰ ਰਹੇ ਆ। ਇਹ Punjab ਗਵਰਨਮੈਂਟ ਹੈ, ਪਹਿਲੀ ਗੱਲ ਤੇ Punjab ਗਵਰਨਮੈਂਟ ਨੂੰ ਸਾਨੂੰ ਦੇਣੀ ਨਹੀਂ ਸੀ ਚਾਹੀਦੀ ਜੇ ਇਹਨਾਂ ਨੂੰ ਇਸ ਤਰ੍ਹਾਂ ਦਾ, ਔਰ ਜੇ ਦਿੱਤੀ ਹੈ ਤੇ ਫਿਰ ਵਾਪਸ ਨਹੀਂ ਲੈਣੀ ਚਾਹੀਦੀ। ਔਰ ਹੁਣ ਇਹ ਸੁਪਰੀਮ ਕੋਰਟ ਦਾ ਗੱਲ ਕਹਿ ਰਹੇ ਆ, ਹੁਣ ਦੇਖੋ ਰੂਲਿੰਗ ਕੀ ਹੈ, ਪੇਪਰਸ ਤੇ ਮੇਰੇ ਕੋਲ ਕੋਈ ਆਇਆ ਨਹੀਂ।
ਖਬਰਾਂ ਦੀ ਦੁਨੀਆ ਵਿੱਚ ਆਓ। ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।